ਸਾਲ ਦੇ ਦੂਜੇ ਹਫ਼ਤੇ ਪੰਜ ਰਾਸ਼ੀ ਵਾਲਿਆਂ ਨੂੰ ਧਨ ਲਾਭ ਮਿਲ ਸਕਦਾ ਹੈ। 6 ਤੋਂ 12 ਜਨਵਰੀ ਤੱਕ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਦੀ ਵੱਡੀ ਇੱਛਾ ਪੂਰੀ ਹੋਵੇਗੀ, ਕਿਉਂਕਿ ਚੰਦਰ ਦੇਵ ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਨੂੰ ਧਨ ਨਾਲ ਕਰ ਦੇਣਗੇ ਮਾਲਾਮਾਲ। ਦੋਸਤੋ, ਸਾਰਿਆਂ ਨੂੰ ਜੈ ਸ਼ਨੀਦੇਵ। ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ positive Totke ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਰਾਸ਼ੀ ਜਿਨ੍ਹਾਂ ਨੂੰ ਚੰਦਰਦੇਵ ਦੀ ਕਿਰਪਾ ਨਾਲ 6 ਤੋਂ 12 ਜਨਵਰੀ ਤੱਕ ਧਨ ਲਾਭ ਦੇ ਨਾਲ ਨਾਲ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ, ਜਿਸ ਨਾਲ ਇਹਨਾਂ ਦੇ ਘਰ ਖੁਸ਼ੀਆਂ ਦਾ ਮਾਹੌਲ ਬਣਿਆ ਹੀ ਰਹੇਗਾ। ਸਾਲ ਦੇ ਦੂਜੇ ਹਫ਼ਤੇ ਇਹਨਾਂ ਪੰਜ ਹੀ ਰਾਸ਼ੀ ਵਾਲੇ ਧਨ ਨਾਲ ਹੋਣਗੇ ਮਾਲਾਮਾਲ। ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਨੂੰ ਸੁੱਖ ਸਮਰਿੱਧੀ ਦੇ ਨਾਲ ਨਾਲ ਘਰ ਪਰਿਵਾਰ ਦਾ ਪੂਰਾ ਸਾਥ ਮਿਲੇਗਾ, ਜਿਸ ਨਾਲ ਇਹ ਆਪਣੇ ਕਾਰੋਬਾਰ ਵਿੱਚ ਬਹੁਤ ਤਰੱਕੀ ਕਰ ਸਕਦੇ ਹਨ। ਇਹਨਾਂ ਪੰਜ ਹੀ ਰਾਸ਼ੀ ਬਾਰੇ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖੋ, ਜਿਸ ਨਾਲ ਸ਼ਨੀਦੇਵ ਤੁਹਾਡੇ ਘਰ ਧਨ ਦੌਲਤ ਨਾਲ ਭਰ ਦੇਣਗੇ। ਦੋਸਤੋ, ਇਹਨਾਂ ਪੰਜ ਹੀ ਰਾਸ਼ੀ ਵਾਲਿਆਂ ਨੂੰ ਚੰਦਰਦੇਵ ਦੀ ਕਿਰਪਾ ਨਾਲ ਸਾਲ ਦੇ ਦੂਜੇ ਹਫ਼ਤੇ ਅਚਾਨਕ ਧਨ ਲਾਭ ਹੋ ਸਕਦਾ ਹੈ। ਨੰਬਰ 1, ਸਾਲ ਦਾ ਦੂਜਾ ਹਫ਼ਤਾ ਮਿਥੁਨ ਰਾਸ਼ੀ ਵਾਲਿਆਂ ਲਈ ਕਿਸਮਤ ਬਦਲਣ ਵਾਲਾ ਹੋ ਸਕਦਾ ਹੈ। ਮਿਥੁਨ ਰਾਸ਼ੀ ਦੇ ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਆਪਣੇ ਦਫ਼ਤਰ ਦੇ ਸਾਥੀਆਂ ਦਾ ਪੂਰਾ ਸਹਿਯੋਗ ਮਿਲੇਗਾ ਤੇ ਦਫ਼ਤਰ ਵਿੱਚ ਬਾਹਾ ਬਾਹਾ ਖੱਟ ਸਕਦੇ ਹਨ। ਮਿਥੁਨ ਰਾਸ਼ੀ ਦੇ ਜੋ ਵੀ ਦੁਸ਼ਮਣ ਇਹਨਾਂ ਦੇ ਮਜ਼ਾਕ ਕਰਦੇ ਹਨ, ਸਾਲ ਦੇ ਦੂਜੇ ਹਫ਼ਤੇ ਇਹ ਆਪਣੇ ਕੰਮ ਨਾਲ ਉਹਨਾਂ ਦਾ ਮੂੰਹ ਬੰਦ ਕਰ ਸਕਦੇ ਹਨ। ਮਿਥੁਨ ਰਾਸ਼ੀ ਦੇ ਜੋ ਕੰਮ ਬਹੁਤ ਸਮੇਂ ਤੋਂ ਟਾਲ ਰਹੇ ਸਨ, ਉਹ ਜਲਦੀ ਹੀ ਪੂਰੇ ਕਰ ਸਕਦੇ ਹਨ। ਮਿਥੁਨ ਰਾਸ਼ੀ ਦਾ ਜੇਕਰ ਕੋਈ ਕੋਰਟ ਵਿੱਚ ਮੁਕੱਦਮਾ ਚੱਲ ਰਿਹਾ ਹੈ ਤਾਂ ਉਸ ਵਿੱਚ ਤੁਹਾਨੂੰ ਸਫਲਤਾ ਮਿਲ ਸਕਦੀ ਹੈ। ਚੰਦਰਦੇਵ ਦੀ ਕਿਰਪਾ ਹੋਣ ਨਾਲ ਇਹਨਾਂ ਨੂੰ ਆਪਣੀ ਮਾਤਾ ਦਾ ਪੂਰਾ ਆਸ਼ੀਰਵਾਦ ਮਿਲੇਗਾ ਤੇ ਇਹਨਾਂ ਨੂੰ ਆਪਣੀ ਪਤਨੀ ਦਾ ਪੂਰਾ ਸਹਿਯੋਗ ਮਿਲੇਗਾ। ਇਹਨਾਂ ਦੇ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ। ਇਸ ਤੋਂ ਇਲਾਵਾ ਮਿਥੁਨ ਰਾਸ਼ੀ ਵਾਲੇ ਆਪਣੇ ਖਰਚਿਆਂ ਤੇ ਕੰਟਰੋਲ ਕਰਨਾ ਚਾਹੀਦਾ ਹੈ। ਨੰਬਰ 2, ਸਿੰਘ ਰਾਸ਼ੀ ਵਾਲੇ ਇਸ ਹਫ਼ਤੇ ਕਿਸੇ ਲੰਬੀ ਯਾਤਰਾ ਤੇ ਜਾ ਸਕਦੇ ਹਨ, ਜਿਸ ਨਾਲ ਇਹਨਾਂ ਨੂੰ ਮਾਨਸਿਕ ਸਕੂਨ ਮਿਲੇਗਾ। ਇਹ ਹਫ਼ਤਾ ਇਹਨਾਂ ਲਈ ਆਪਣੇ ਮਨ ਮੁਤਾਬਿਕ ਹੋਣ ਵਾਲਾ ਹੈ। ਜੇਕਰ ਸਿੰਘ ਰਾਸ਼ੀ ਵਾਲੇ ਜ਼ਮੀਨ ਜਾਇਦਾਦ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹਨ ਤਾਂ ਇਹਨਾਂ ਨੂੰ ਕਿਸੇ ਐਕਸਪਰਟ ਦੀ ਸਲਾਹ ਨਾਲ ਹੀ ਨਿਵੇਸ਼ ਕਰਨਾ ਚਾਹੀਦਾ ਹੈ, ਤਾਂ ਜੋ ਇਹ ਧਨ ਲਾਭ ਕਮਾ ਸਕਣ। ਜੇਕਰ ਸਿੰਘ ਰਾਸ਼ੀ ਵਾਲਿਆਂ ਨੂੰ ਬਹੁਤ ਸਮੇਂ ਤੋਂ ਵਿਆਹ ਵਿੱਚ ਬਹੁਤ ਪਰੇਸ਼ਾਨੀਆਂ ਆ ਰਹੀਆਂ ਸਨ ਤਾਂ ਇਹਨਾਂ ਨੂੰ ਇਸ ਹਫ਼ਤੇ ਕਿਸਮਤ ਦਾ ਪੂਰਾ ਸਾਥ ਮਿਲੇਗਾ। ਨੰਬਰ 3, ਬਹੁਤ ਸਮੇਂ ਤੋਂ ਤੁਲਾ ਰਾਸ਼ੀ ਵਾਲੇ ਆਪਣੇ ਚੰਗੇ ਸਮੇਂ ਦੀ ਵੇਟ ਕਰ ਰਹੇ ਹਨ, ਤਾਂ ਉਹਨਾਂ ਦਾ ਚੰਗਾ ਸਮਾਂ ਸ਼ੁਰੂ ਹੋ ਗਿਆ ਹੈ, ਕਿਉਂਕਿ ਇਹ ਸਮਾਂ ਉਹਨਾਂ ਦੀ ਕਿਸਮਤ ਜਗਾ ਦੇਣ ਵਾਲਾ ਹੈ। ਇਹਨਾਂ ਨੂੰ ਆਪਣੇ ਕੈਰੀਅਰ ਤੇ ਕਾਰੋਬਾਰ ਵਿੱਚ ਤਰੱਕੀ ਮਿਲ ਸਕਦੀ ਹੈ। ਤੁਲਾ ਰਾਸ਼ੀ ਦੇ ਜੋ ਲੋਕ ਆਪਣੀ ਨੌਕਰੀ ਬਦਲਣ ਬਾਰੇ ਸੋਚ ਰਹੇ ਹਨ, ਤਾਂ ਇਹਨਾਂ ਨੂੰ ਨਵੀਂ ਨੌਕਰੀ ਦੇ ਅਵਸਰ ਮਿਲ ਸਕਦੇ ਹਨ, ਜਿਸ ਨਾਲ ਇਹਨਾਂ ਦੇ ਕਰੀਅਰ ਵਿੱਚ ਇੱਕ ਨਵਾਂ ਮੋੜ ਆਵੇਗਾ। ਤੁਲਾ ਰਾਸ਼ੀ ਦੇ ਲੋਕਾਂ ਨੂੰ ਆਪਣੇ ਪ੍ਰੇਮ ਸੰਬੰਧਾਂ ਵਿੱਚ ਆਪਣੇ ਸਾਥੀ ਦਾ ਪੂਰਾ ਸਹਿਯੋਗ ਮਿਲੇਗਾ। ਇਹਨਾਂ ਦੇ ਆਪਸੀ ਰਿਸ਼ਤੇ ਹੋਰ ਵੀ ਮਜ਼ਬੂਤ ਹੋ ਜਾਣਗੇ। ਨੰਬਰ 4, ਮੀਨ ਰਾਸ਼ੀ ਵਾਲਿਆਂ ਦੇ ਹੱਥ ਵੱਡੀ ਸਫਲਤਾ ਲੱਗ ਸਕਦੀ ਹੈ, ਜਿਸ ਨਾਲ ਇਹਨਾਂ ਦੇ ਘਰ ਖੁਸ਼ੀਆਂ ਹੋਣਗੀਆਂ, ਜਿਸ ਕਰਕੇ ਇਹ ਹਫ਼ਤਾ ਇਹਨਾਂ ਲਈ ਬਹੁਤ ਲਾਭ ਵਾਲਾ ਹੋ ਸਕਦਾ ਹੈ। ਹਫ਼ਤੇ ਦੇ ਸ਼ੁਰੂ ਵਿੱਚ ਹੀ ਵੱਡੀ ਸਫਲਤਾ ਮਿਲਣ ਕਰਕੇ ਇਹਨਾਂ ਦੇ ਆਤਮ ਵਿਸ਼ਵਾਸ ਵਿੱਚ ਵਾਧਾ ਹੋਵੇਗਾ। ਮੀਨ ਰਾਸ਼ੀ ਦੇ ਰੁਕੇ ਹੋਏ ਕੰਮ ਇਸ ਹਫ਼ਤੇ ਪੂਰੇ ਹੋ ਜਾਣਗੇ। ਇਹਨਾਂ ਨੂੰ ਆਪਣੇ ਲਵ ਪਾਰਟਨਰ ਨਾਲ ਸਮਾਂ ਬਿਤਾਉਣ ਦਾ ਮੌਕਾ ਵੀ ਮਿਲ ਸਕਦਾ ਹੈ। ਨੰਬਰ 5, ਕੁੰਭ ਰਾਸ਼ੀ ਦੇ ਜੋ ਲੋਕ ਵਿਦੇਸ਼ ਵਿੱਚ ਆਪਣਾ ਕਰੀਅਰ ਬਣਾਉਣ ਬਾਰੇ ਸੋਚ ਰਹੇ ਹਨ, ਉਹਨਾਂ ਨੂੰ ਖੁਸ਼ਖਬਰੀ ਮਿਲ ਸਕਦੀ ਹੈ। ਇਹ ਹਫ਼ਤਾ ਇਹਨਾਂ ਦੀ ਕਿਸਮਤ ਚਮਕਾਉਣ ਵਾਲਾ ਹੋ ਸਕਦਾ ਹੈ। ਬਹੁਤ ਮੁਸ਼ਕਲ ਸਮੇਂ ਦੇ ਬਾਅਦ ਇਹਨਾਂ ਦੇ ਰੁਕੇ ਹੋਏ ਸਭ ਕੰਮ ਪੂਰੇ ਹੋ ਜਾਣਗੇ, ਜਿਸ ਨਾਲ ਇਹਨਾਂ ਨੂੰ ਮਨ ਚਾਹੀ ਸਫਲਤਾ ਮਿਲ ਸਕਦੀ ਹੈ। ਸ਼ੁੱਕਰਦੇਵ ਦੀ ਕਿਰਪਾ ਹੋਣ ਨਾਲ ਇਹਨਾਂ ਨੂੰ ਆਪਣੇ ਦੋਸਤਾਂ ਤੇ ਪਰਿਵਾਰ ਦਾ ਪੂਰਾ ਸਹਿਯੋਗ ਮਿਲੇਗਾ। ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।